ਮੋਹਾਲੀ ਪੁਲਿਸ ਵੱਲੋਂ ਤਾਮਿਲਨਾਡੂ, ਕਰਨਾਟਕ ਅਤੇ ਗੁਰਜਰਾਤ ਸਮੇਤ ਕਈ ਰਾਜਾਂ ਵਿੱਚ ਸਾਂਝੇ ਤੌਰ ਤੇ ਛਾਪੇ ਮਾਰੀਆਂ ਕਰਕੇ ਡਿਜੀਟਲ ਅਰੇਸਟ ਧੱਕੇ ਵਿੱਚ ਸ਼ਾਮਲ ਦੋ ਗਿਰੋਹਾਂ ਦੇ 10 ਮੈਂਬਰਾਂ ਦੀ ਪਛਾਣ ਕਰਕੇ 6 ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਦੋਂ ਕਿ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਯਤਨ ਜਾਰੀ ਹਨ ਇਸ ਸਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਖੰਸ ਡਿਜੀਟਲ ਅਰੇਸਟ ਦਾ ਜਿਹੜਾ ਮੋਹਾਲੀ ਪੁਲਿਸ ਨੇ ਗੈਂਗ ਦੋ ਬਸ ਕੀਤਾ ਹੈਗੇ ਉਹਦੇ ਰਿਗਾਰਡਿੰਗ ਹੈ ਪਹਿਲਾਂ ਤਾਂ ਮੈਂ ਸਾਰੇ ਲੋਕਾਂ ਦੇ ਧਿਆਨ 'ਚ ਤੁਹਾਡੇ ਥਰੂ ਪਿਆਣਾ ਚਾਹੁੰਦਾ ਵੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਬਾਰ-ਬਾਰ ਸਾਈਬਰ ਬ੍ਰਿੰਗ ਪੰਜਾਬ ਪੁਲਿਸ ਵੱਲੋਂ ਵੀ ਕਿਹਾ ਜਾਂਦਾ ਸਾਡੇ ਵੱਲੋਂ ਵੀ ਕੀਤਾ ਜਾ ਰਿਹਾ ਕਿ there is no such thing as digital arrest। ਜਿਹੜੀ ਅਰੈਸਟ ਹੈ ਇਹ ਪੁਲਿਸ ਫਿਜ਼ੀਕਲੀ ਅਰੈਸਟ ਕਰਦੀ ਹੈ। ਪਰ ਡਿਜੀਟਲ ਅਰੈਸਟ ਵਰਗੀ ਕੋਈ ਚੀਜ਼ ਨਹੀਂ ਹੈਗੀ ਤਾਂ ਕਾਈਂਡਲੀ ਇਹਨਾਂ ਦੇ ਜਿਹੜਾ ਪੇਟਾਵੇ ਦੇ ਵਿੱਚ ਨਾ ਆ ਕੇ ਆਪਣਾ ਫਾਈਨੈਂਸ਼ੀਅਲ ਲਾਸ ਕਿਸੇ ਤਰ੍ਹਾਂ ਦਾ ਵੀ ਕੁੱਈ ਪਬਲਿਕ ਦਾ ਬੰਦਾ ਨਾ ਖਰਾਬ ਹੋ। ਪਾਰਟਿਕੂਲਰ ਰੈਟਿੰਗ ਤੋਂ ਦੇਸ ਕੇਸ ਦੀ ਦੋ ਸੈਪਰੇਟ ਗੈਂਗ ਜਿਹੜੇ ਹੈਗੇ ਅਸੀਂ ਓਵਰ ਇਦੇ ਚ ਅਪਰੋਕਸੀਮੇਟਲੀ ਮਹਾਲੀ ਦੇ ਜਿਹੜੇ ਹੈਗੇ 6 ਵਿਕਟਮ ਸੀਗੇ ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟ ਦਿੱਤੀਆਂ ਤੇ ਅਸੀਂ ਉਹਨਾਂ ਤੇ ਕੰਮ ਕਰ ਰਹੇ ਸੀ। ਉਹਦੇ ਚ ਤਕਰੀਬਨ ਇਹਨਾਂ 6 ਵਿਕਟਮਸ ਤੋਂ 3.5 ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜੀ ਫਿਗਰ ਹੈਗੀ ਹੈ ਪੈਸੇ ਇਹਨਾਂ ਨੇ ਠੱਗੇ ਸੀਗੇ ਜੀ। ਇਸ ਇੱਕ ਗੈਂਗ ਦੇ ਵਿੱਚ ਅਸੀਂ ਤਾਮਿਲਨਾਡੂ ਤੇ ਕਰਨਾਟਕਾ ਤੋਂ ਅਰੈਸਟ ਕੀਤੀਆਂ ਹੈਗੀਆਂ ਜਿਦੇ ਵਿੱਚ 4 ਬੰਦੇ ਅਰੈਸਟ ਕੀਤੇ ਗਏ ਆ। ਦੂਸਰਾ ਗੈਂਗ ਇੱਕ ਗੁਜਰਾਤ ਦਾ ਗੈਂਗ ਸੀਗਾ ਜੀ ਗੁਜਰਾਤ ਤੋਂ ਬੰਦੇ ਫੜੇ ਆ ਬੇਸਿਕਲੀ। ਅ ਦੋ ਬੰਦੇ ਅਸੀਂ ਗੁਜਰਾਤ ਤੋਂ ਅਰੈਸਟ ਕੀਤੇ ਇਸ ਗੈਂਗ ਦੇ ਵਿੱਚ ਇਹ ਜਿਹੜੇ ਦੋਨੋਂ ਗੈਂਗ ਹੈਗੇ ਫੋਰਨ ਬੇਸਡ ਗੈਂਗ ਹੈ ਜੀ ਇਹਨਾਂ ਦੇ ਜਿਹੜੇ ਮੇਨ ਸਰਵਰ ਆਪਰੇਟਰ ਜਿੱਤੋਂ ਜਿਨ੍ਹਾਂ ਦੇ ਥਰੂ ਕਾਲਸ ਰੂਟ ਹੋ ਰਹੀਆਂ ਸੀਗੀਆਂ ਇੱਕ ਗੈਂਗ ਕੰਬੋਡੀਆ ਤੋਂ ਤੇ ਦੂਸਰਾ ਹਾਂਗਕਾਂਗ ਤੋਂ ਕਰ ਰਿਹਾ ਸੀ ਇਹਨਾਂ ਦੇ ਜਿਹੜੇ ਪਾਰਟਨਰ ਹੈਗੇ ਆ ਜਿਆਦਾ ਜਿੰਨਾ ਅਸੀਂ ਪੈਸੇ ਦੀ ਮੂਵਮੈਂਟ ਦੇਖੀ ਉਹ ਦੁਬਈ ਦੇ ਥਰੂ ਹਵਾਲਾ ਚੈਨਲਸ ਦੇ ਰਾਹੀਂ ਨੇ ਤੇ ਦੁਬਈ ਦੇ ਵਿੱਚ ਲਿੰਕ ਹੈਗੇ ਆ ਜਿਨ੍ਹਾਂ ਦੇ ਥਰੂ ਇਹ ਹਵਾਲੇ ਦਾ ਇਹ ਪੈਸਾ ਰੂਟ ਕਰ ਰਹੇ ਸੀ ਹਲੇ ਅਸੀਂ ਇਹਨਾਂ ਦੇ ਜਿਹੜੇ ਇੱਕ ਇੱਕ ਹੋਰ ਨੋਡਸ ਜਿਹੜੇ ਬੰਦੇ ਹੈਗੇ ਆ ਜੀ ਉਹ ਇੱਕ ਦੁਬਈ ਤੱਕ ਸਬ ਤੋਂ ਟ੍ਰੇਸ ਹੋਇਆ ਉਹਨੂੰ ਅਰੈਸਟ ਕਰਨਾ ਹੈਗਾ ਜਾਂ ਉਹਦੀ ਜੋ ਵੀ ਲੀਗਲ ਪ੍ਰੋਸੀਡਿੰਗਸ ਹੈਗੀਆਂ ਉਹ ਸ਼ੁਰੂ ਕਰਾਂਗੇ ਦੋ ਬੰਦੇ ਹਲੇ ਇਹਨਾਂ ਦੇ ਕਸਟਡੀ ਦੇ ਵਿੱਚ ਹੈਗੇ ਆ ਜੀ ਇੱਕ ਮੁੰਬਈ ਜੇਲ ਦੇ ਵਿੱਚ ਹੈ ਇੱਕ ਵਡੋਦਰਾ ਜੇਲ ਦੇ ਵਿੱਚ অলਰੈਡੀ ਹੈਗਾ ਤੇ ਉਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈਣਾ ਜਿਹੜਾ ਅਸੀਂ ਗੈਂਗ ਗੁਜਰਾਤ ਤੋਂ ਬਸਤ ਕੀਤਾ ਹੈਗਾ ਇਹਨਾਂ ਨੇ ਕੱਲੇ ਕਰਨਾਟਕਾ ਦੇ ਵਿੱਚ ਅਪ੍ਰੋਕਸੀਮੇਟਲੀ 12 ਕਰੋੜ ਦਾ ਹੁਣ ਤੱਕ ਫਰਾਡ ਕਰ ਦਿੱਤਾ ਹੈ ਇਦੇ ਵਿੱਚ ਟੋਟਲ ਅਸੀਂ ਜੇ ਗੱਲ ਕੀਤੀ ਹੈ ਜੀ ਇਹਨਾਂ ਦੋਨਾਂ ਗੈਂਗਸ ਦੇ ਮਿਲਾ ਕੇ ਅਪਰੋਕਸੀਮੇਟਲੀ ਇਹਨਾਂ ਦੇ ਹੁਣ ਤੱਕ ਅਸੀਂ 310 ਬੈਂਕ ਅਕਾਊਂਟ ਸਾਡੇ ਸਾਹਮਣੇ ਆਏ ਹੈਗੇ ਜਿਹੜੇ ਅਸੀਂ ਫ੍ਰੀਜ਼ ਕਰਨ ਦਾ ਪ੍ਰੋਸੈਸ ਉਹਨਾਂ ਨੂੰ ਇਨੀਸ਼ੀਏਟ ਕਰਤਾ ਹੋਇਆ ਤੇ ਅਪਰੋਕਸੀਮੇਟਲੀ 92 ਕਰੋੜ ਰੁਪਇਆ 92 ਕਰੋੜਸ ਅਕਰੋਸ ਇੰਡੀਆ ਇਹਨਾਂ ਗੈਂਗ ਨੇ ਜਿਹੜਾ ਹੈਗਾ ਠੱਗਿਆ ਸੀਗਾ ਲੋਕਾਂ ਨੂੰ ਮੈਂ ਇਸ ਗੈਂਗ ਦੀ ਜਾਣਕਾਰੀ ਦੇ ਇਲਾਵਾ ਦੋ ਥੋੜੇ ਬੜੇ ਇੰਪੋਰਟੈਂਟ ਅ ਅਸਲੇ ਜਿਹੜੇ ਹੋਏ ਸੀ ਉਹ ਧਿਆਨ ਚ ਲੈਣੇ ਜਨਾ ਜਿਹੜੇ ਪ੍ਰਵੈਂਟ ਕੀਤੇ ਗਏ ਸੀ ਪ੍ਰਵੈਂਟ ਇਸ ਤਰ੍ਹਾਂ ਕੀਤੇ ਗਏ ਸੀ ਕਿ ਇੱਕ ਬਜ਼ੁਰਗ ਬੰਦਾ ਉਹਨੂੰ ਡਿਜੀਟਲ ਅਰੈਸਟ ਕੀਤਾ ਗਿਆ ਸੀ ਉਹ ਇੱਕਦਮ ਬੈਂਕ ਮੈਨੇਜਰ ਕੋਲ ਗਿਆ ਤੇ ਉਹਨੇ ਆਪਣੀ तकरीबन 1 ਕਰੋੜ ਦੀਆਂ ਉਹਦੀਆਂ ਦੋ ਐਫ ਡੀ ਸੀਗੀਆਂ ਉਹ ਤੜਵਾਉਣ ਦੀ ਕੋਸ਼ਿਸ਼ ਕੀਤੀ ਜਦੋਂ ਉਹ ਕਾਫੀ ਘਬਰਾਇਆ ਹੋਇਆ ਤੇ ਉਸ ਤਰ੍ਹਾਂ ਬੈਂਕ ਮੈਨੇਜਰ ਨੇ ਦੇਖਿਆ ਤਾਂ ਬੜਾ ਐਕਟਿਵਲੀ ਬੈਂਕ ਮੈਨੇਜਰ ਨੇ ਸਾਈਬਰ ਟੀਮ ਨਾਲ ਤਾਲਮਿਲ ਕੀਤਾ ਤੇ ਉਹ ਸਾਨੂੰ ਮਤਲਬ ਇਨਫੋਰਮੇਸ਼ਨ ਪਾਸ ਆਨ ਕੀਤੀ ਤੇ ਉਹ ਜਦੋਂ ਦੇਖਿਆ ਗਿਆ ਉਹ ਡਿਜੀਟਲ ਅਰੈਸਟ ਚੱਲ ਰਹੀ ਸੀ ਤੇ ਉਹਨੂੰ ਰੁਕਵਾਇਆ ਗਿਆ ਸਿਮਿਲਰਲੀ ਹੋਰ ਸੀਗਾ ਉਹਦੇ ਵਿੱਚ तकरीबन ਇੱਕ ਬੰਦੇ ਨੇ 50-60 ਲੱਖ ਰੁਪਇਆ ਵਿਡਰਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਇਦਾਂ ਬੈਂਕ ਮੈਨੇਜਰ ਨੇ ਐਕਟਿਵਲੀ ਪਰਸੂ ਕਰਕੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਕੇ ਤੇ ਉਹ ਵੀ ਪ੍ਰੀਵੈਂਟਿਵ ਰੁਕਵਾਤਾ ਸੀਗਾ ਤੇ ਮੇਰੀ ਜਿਹੜੀ ਲੋਕਾਂ ਦੇ ਨਾਲ-ਨਾਲ ਬੈਂਕ ਮੈਨੇਜਰਸ ਨੂੰ ਵੀ ਇੱਕ ਅਪੀਲ ਸਾਡੇ ਵੱਲੋਂ ਅਸੀਂ ਵੈਸੇ ਵੀ ਟਾਈਅਪ ਕਰ ਰਹੇ ਹਾਂ ਤੇ ਅਪੀਲ ਵੀ ਹੈਗੀ ਹੈ ਜੀ ਜਨਰਲ ਵੀ ਅਗਰ ਇਦਾਂ ਦਾ ਕੋਈ ਤੁਹਾਡੇ ਨੋਟਿਸ ਜਾਂਦਾ ਕੋਈ ਬੰਦਾ ਜਿਹੜਾ ਘਬਰਾਇਆ ਹੋਇਆ ਹੈਗਾ ਇੱਕਦਮ ਬਹੁਤ ਜ਼ਿਆਦਾ ਵੱਡੇ ਅਮਾਉਂਟ ਦੀ ਡਿਮਾਂਡ ਕਰਦਾ ਤੱਕ ਕਾਈਂਡਲੀ ਉਹਨੂੰ ਥੋੜਾ ਕਾਉਂਸਲ ਕਰਕੇ ਪੁੱਛ ਕੇ ਪੁਲਿਸ ਦੇ ਧਿਆਨ 'ਚ ਲਿਆੰਦਾ ਜਾਵੇ ਤਾਂ ਕਿ ਅਸੀਂ ਪ੍ਰੀਵੈਂਟ ਇਹਨੂੰ ਕਰ ਸਕੀਏ ਇਸ ਤੋਂ ਇਲਾਵਾ ਜਿਹੜਾ ਸਾਡਾ ਪਿਛਲੇ 4 ਮਹੀਨਿਆਂ ਦੇ ਵਿੱਚ ਅਸੀਂ ਆਲਮੋਸਟ 6 ਇਲੀਗਲ ਕਾਲ ਸੈਂਟਰ ਬੰਦ ਕੀਤੇ ਹੈਗੇ 41 ਅਕਿਊਜ਼ਡ ਰੈਸਪੀਤੇ ਹਨ ਇਨਕਲੂਡਿੰਗ 7 ਫੋਰਨ ਨੈਸ਼ਨਲ ਤੇ ਉਹਨਾਂ ਦੀ ਮਿਲਾ ਕੇ ਜਿਹੜੇ ਹੈਗੀਆਂ ਤਕਰੀਬਨ ਅਸੀਂ 450 ਤੋਂ ਜ਼ਿਆਦਾ ਬੈਂਕ ਅਕਾਊਂਟ ਫ੍ਰੀਜ਼ ਕਰਾਏ ਹੈ ਜਿਹੜੇ ਠੱਗ ਵਗੈਰਾ ਯੂਜ਼ ਕਰ ਰਹੇ ਸੀਗੇ ਦੇ 4 ਕਰੋੜ ਰੁਪਏ ਦੇ ਤਕਰੀਬਨ ਵੈਲਿਊ ਮਨੀ ਦੀ ਹੈਗੀ ਜਿਹੜੀ ਅਸੀਂ ਵਿਕਟਿਮਸ ਨੂੰ ਪਿਛਲੇ 3 ਤੋਂ 4 ਮਹੀਨਿਆਂ ਤੋਂ ਦਿੱਤੀ ਹੈ ਇਸ ਸਰ ਜਿਸ ਦੇ ਰਿਪੋਰਟ ਦੇਗੇ ਜਾਂ ਇੱਕ ਟੀਮ ਉਹ ਬੋੜੋ ਸੌਫਟੇਕ ਵੀ ਇਹ ਵੀ ਕੰਪਲੀਟ ਜਾਂਦਾ ਚਾਹੁੰਦਾ ਆ ਸ਼ਾਰੰਗ ਜਿਹੜਾ ਤੁਸੀਂ ਆਖਦੇ ਹੋ ਕਿ ਨਾਤਾ ਕੀ ਲੋਰ ਜਿਹੜੀ ਨੇ ਇਹ ਇਹ ਲੋਕੀ ਵੀ ਇਹਨਾਂ ਦੇ ਨਾਲ ਉਹ ਤਾਂ ਬਥੋਲ ਰੂਟ ਹੋ ਰਹੀ ਸੀ ਥਰੂ ਇਹਨਾਂ ਦੇ ਇੱਕ ਤਰ੍ਹਾਂ ਪ੍ਰੋਪਰਲੀ ਬਣਾ ਕੇ ਕੋਰਟ ਰੂਮ ਪੁਲਿਸ ਵਾਲਾ ਬਣਾ ਕੇ ਉਹਨੂੰ ਦਿਖਾਉਂਦੇ ਸੀ ਵੀ ਤੁਹਾਨੂੰ ਅਸੀਂ ਇਦਾਂ ਡਿਕਲੀ ਅਰੈਸਟ ਕਰ ਲਿਆ ਹੈਗਾ ਤੇ ਅੱਗੇ ਫਿਰ ਇਹਨਾਂ ਤੋਂ ਇਦਾਂ ਅਕਾਊਂਟਸ ਵਗੈਰਾ ਦੇ ਕੇ ਨਾ ਤੋਂ ਪੈਸੇ ੜਾ ਮੰਗ ਕਰਦੇ ਇੰਪੋਰਟੈਂਟ ਚੀਜ਼ ਇਹਦੇ ਜਿਹੜੀ ਹੈ ਕਿ ਨਾ ਇੱਕ ਇਹਨਾਂ ਤੋਂ ਇੱਕ RBL ਬੈਂਕ ਹੈ ਰਤਨਾਗਰ ਬੈਂਕ ਲਿਮਿਟਿਡ ਸਾਊਥ ਇੰਡੀਆ ਦਾ ਕਾਫੀ ਵੱਡਾ ਬੈਂਕ ਹੈ ਇੱਕ ਜਿਹੜਾ ਦੋਸ਼ੀ ਹੈਗਾ ਉਹ ਇਹਨਾਂ ਦਾ ਪਹਿਲਾ ਮੁਲਾਜ਼ਮ ਵੀ ਰਹਿ ਚੁੱਕਿਆ ਬੈਂਕ ਦਾ ਜਦੋਂ ਨੌਕਰੀ ਛੱਡ ਗਿਆ ਉਹਨੂੰ ਬੈਂਕਿੰਗ ਸਿਸਟਮ ਦੀ ਚੰਗੀ ਨੌਲੇਜ ਸੀਗੀ ਉਹ ਇਹਨਾਂ ਦੀ ਇਫੈਕਟਿਵਲੀ ਗ੍ਰੂਪ ਕਰ ਸਕਦਾ ਸੀ ਜਿਸ ਲਈ ਇਹਦਾ ਕੋਈ ਕੰਪਨਸ਼ਨ ਤੇ ਜਿਲਦਾ ਸੀ ਨਹੀਂ ਇਹ ਸ਼ੇਅਰਿੰਗ ਸ਼ੇਰੂਨ ਬੇਸਿਸ ਤੇ ਕੀਤਾ ਹੁੰਦਾ ਸੀਗਾ ਫਿਰ ਆਪਾਂ ਤੇ ਸ਼ੇਅਰ ਕਰ ਲੈਂਦੇ ਸੀ ਹਾਂ ਜਦੋਂ ਜਿੱਦਾਂ ਤੁਸੀਂ ਵੀ ਜੇਕਰ ਕੀਤਾ ਕਿ ਬੈਂਕ ਦਾ ਰੋਲ ਬਹੁਤ ਅਹਿਮ ਹੁੰਦਾ ਹੈ ਨਹੀਂ ਕਰਦੇ ਕਿ ਤੁਸੀਂ ਜਿੱਦਾਂ ਜਿਹੜਾ ਲਿਖਿਆ ਗਿਆ ਤਾਂ ਕਿ ਉਸ ਦਾ ਰੈਸਟ ਕਰ ਲਿਆ 15 ਦਿਨ ਜਿੱਦਾਂ ਰੈਸਟ ਕਰ ਲਿਆ ਤੇ ਬੈਂਕ ਦੇ ਕੰਮ ਦੀ ਉਸੇ ਗੱਲ ਦੇ ਦਿਲ ਕਿਤੇ ਪਰਵੇਸ਼ ਨਹੀਂ ਨਹੀਂ ਆਪਕੋ ਤਾਂ ਟੈਕਨੀਕ ਜਿਹੜਾ ਆਬਜ਼ਰਵੇਸ਼ਨ ਬੈਂਕਸ ਨੂੰ ਤਾਂ ਅਸੀਂ ਸੈਨਸਿਟਾਈਜ਼ ਕਰ ਹੀ ਰਹੇ ਹਾਂ ਕਿ ਮਤਲਬ ਜਨਰਲ ਅਪੀਲ ਵੀ ਜਿਹੜੇ ਬੈਂਕਸ ਨਾਲ ਕਈ ਵਾਰੀ ਇੰਨੇ ਜ਼ਿਆਦਾ ਬੈਂਕਸ ਸਾਨੂੰ ਵੀ ਨੌਲੇਜ ਟਾਲ ਮਿਲ ਨਹੀਂ ਉਹ ਪੰਦਾ ਹੈਗਾ ਹਰੇਕ ਨਾਲ ਤਾਂ ਉਹਨੂੰ ਜਨਰਲ ਅਪੀਲ ਵੀ ਅਸੀਂ ਕੀਤੀ ਹੈ ਲੀਡ ਬੈਂਕ ਨੂੰ ਵੀ ਅਸੀਂ ਕਿਹਾ ਵੀ ਬੈਂਕ ਮੈਨੇਜਰਸ ਜਿਹੜੇ ਹੈਗੇ ਆ ਅਗਰ ਉਹਨਾਂ ਨੂੰ ਇਦਾਂ ਦਾ ਸ਼ੱਕ ਪੈਂਦਾ ਵੀ ਇੱਕ ਬੰਦਾ ਜੋ ਜਿਹਦੇ ਬੈਂਕ ਖਾਤੇ 'ਚ ਜੋ ਇੰਨੇ ਪੈਸੇ ਕਦੀ ਵਿਡਰਾਅ ਨਹੀਂ ਹੋਏ ਐਂਡ ਉਹ ਸੱਡਨਲੀ ਆ ਕੇ ਤੁਹਾਨੂੰ 50 ਲੱਖ 80 ਲੱਖ ਇੱਕ ਕਰੋੜ ਕੈਸ਼ ਡਿਮਾਂਡ ਕਰਦਾ ਹੈ ਜਾਂ ਇੱਕ ਟ੍ਰਾਂਸਫਰ ਕਰਨ ਦੀ ਮੰ ਕੌਂਸਲਿੰਗ ਦੀ ਲੋੜ ਹੈ ਕਿ ਉਹਨੂੰ ਰਾਤ ਨਾਲ ਬਿਠਾ ਕੇ ਪੁੱਛਿਆ ਜਾਵੇ ਕਿ ਕੀ ਹੈਗਾ ਐਂਡ ਇਮੀਡੀਏਟਲੀ ਪੁਲਿਸ ਦਾ ਜਿਹੜਾ ਅਸੀਂ ਬਾਰ-ਬਾਰ ਆਪਣੇ ਰੇਡੀਓਜ਼ ਦੇ ਥਰੂ ਵੀ ਪਬਲਿਕ ਮੈਸੇजेस ਦੇ ਥਰੂ ਵੀ ਜਿੰਨੀਆਂ ਪਬਲਿਕ پلیਸਾਂ ਉੱਥੇ ਵੀ ਸਾਈਬਰ ਕ੍ਰਾਈਮ ਦਾ ਜਿੰਨਾ ਵੀ ਅਸੀਂ ਮਤਲਬ ਸਰਕੂਲੇਟ ਕੀਤਾ ਹੋਇਆ ਹੈਗਾ ਤੇ ਉਹ ਉਹਦੇ ਤੇ ਅਲਰਟ ਕਰਨ ਪੁਲਿਸ ਨੂੰ ਵੀ ਵੀ ਵਿਲ ਟੇਕ ਇਮੀਡੀਏਟ ਪ੍ਰੋਟੈਕਟਿਵ ਐਕਸ਼ਨ ਕਿੰਨਾ ਬਣਦਾ ਹੈ ਜਿਹੜੇ ਇਹਦੇ ਵਿੱਚ 3.5 ਕਰੋੜ ਰੁਪਏ ਦੇ ਤਕਰੀਬਨ 6 ਕੰਪਲੇਂਟ ਸੀਗੀਆਂ 6 ਦੀ ਕੰਪਲੇਨਟ ਤਕਰੀਬਨ 3.5 ਕਰੋੜ ਰੁਪਏ ਇਹਨਾਂ ਨੇ ਇਹ ਲਿਆ ਤੇ ਅਸੀਂ ਇਹ ਫ੍ਰੀਜ਼ ਕਰਾ ਕੇ ਹੁਣ ਰਿਫੰਡ ਕਰਨ ਦਾ ਪ੍ਰੋਸੈਸ ਸ਼ੁਰੂ ਕਰਾਵਾਂਗੇ